ਮਾਰਕਫੈੱਡ ਨੇ ਘਟੀਆ ਡੀਏਪੀ ਖਾਦ ਖਰੀਦ ਕੇ ਸੁਸਾਇਟੀਆਂ ਰਾਹੀਂ ਕਿਸਾਨਾਂ ਨੂੰ ਵੇਚ ਦਿੱਤੀ। ਬਹੁਤ ਸਾਰੀ ਸਾਰੇ ਪੰਜਾਬ ਵਿੱਚ ਉਹਦੇ ਸੈਂਪਲ ਫੇਲ ਹੋ ਗਏ ਤੇ ਹੁਣ ਜਿਨ੍ਹਾਂ ਕਿਸਾਨਾਂ ਨੇ ਉਹ ਖਰੀਦ ਕੇ ਆਪਣੇ ਖੇਤਾਂ 'ਚ ਪਾ ਲਈ, ਉਹਨਾਂ ਦਾ ਝਾੜ ਘਟੇਗਾ।
ਕਿਸਾਨ ਲੀਡਰ ਬਲਬੀਰ ਸਿੰਘ ਰਾਜੇਵਾਲ ਨੇ ਮਾਨ ਸਰਕਾਰ ਨੂੰ ਘੇਰਿਆ। ਪੰਜਾਬ ਸਰਕਾਰ ਨੇ ਬਦਲਵੀਆਂ ਫਸਲਾਂ ਦੀ ਕਾਸ਼ਤ ਕਰਨ ਲਈ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰੋਤਸਾਹਨ ਰਾਸ਼ੀ ਦੇਣ ਦਾ ਫੈਸਲਾ ਕੀਤਾ ਹੈ। ਸੂਬਾ ਸਰਕਾਰ ਨੇ ਇਸ ਮੰਤਵ ਲਈ ਵਿੱਤੀ ਵਰ੍ਹੇ ਦੋ ਹਜ਼ਾਰ ਚੌਵੀ ਪੱਚੀ ਲਈ ਦੋ ਸੌ ਉਨਾਨਵੇਂ ਇਸ਼ਾਰੀਆ ਅੱਠ ਸੱਤ ਕਰੋੜ ਰੁਪਏ ਰੱਖੇ ਨੇ। ਰਾਜੇਵਾਲ ਮੁਤਾਬਕ ਸਰਕਾਰ ਦਾ ਇਹ ਐਲਾਨ ਉਸ ਸਮੇਂ ਹੋਇਆ ਜਦੋਂ ਪੰਜਾਬ ਵਿੱਚ ਲਗਭਗ ਝੋਨਾ ਲੱਗ ਚੁੱਕਿਆ ਹੈ। ਅਜਿਹੇ 'ਚ ਉਹਨਾਂ ਸਰਕਾਰ ਦੇ ਇਸ ਫੈਸਲੇ ਨੂੰ ਡਰਾਮਾ ਦੱਸਿਆ, ਖਦਸ਼ਾ ਜਤਾਇਆ ਕਿ ਕਿਧਰੇ ਪੈਸਾ ਵੀ ਖੁਰਦ-ਬੁਰਦ ਨਾ ਹੋ ਜਾਵੇ।
ਪੰਜਾਬ ਵਿੱਚ ਝੋਨੇ ਦੀ ਲੁਆਈ ਦਾ ਕੰਮ ਲਗਭਗ ਨੜਿਨਵੇਂ ਪਰਸੈਂਟ ਮੁਕੰਮਲ ਹੋ ਚੁੱਕਾ ਹੈ, ਪਰ ਇਹ ਸਾਰੇ ਸਾਰਾ ਝੋਨਾ ਲੱਗਣ ਤੋਂ ਬਾਅਦ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ ਜਿਹੜੇ ਕਿਸਾਨ ਝੋਨੇ ਦੀ ਫਸਲ ਛੱਡ ਕੇ ਕੋਈ ਹੋਰ ਫਸਲ ਲਾਉਣਗੇ, ਉਹਨਾਂ ਨੂੰ ਸਰਕਾਰ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ, ਅਰਥਾਤ ਸਾਢੇ ਸਤਾਰਾਂ ਹਜ਼ਾਰ ਰੁਪਏ ਪ੍ਰਤੀ ਹੈਕਟੇਅਰ ਉਹਨਾਂ ਨੂੰ ਮੁਆਵਜ਼ਾ ਦੇਵੇਗੀ। ਔਰ ਇਸ ਕੰਮ ਲਈ ਸਰਕਾਰ ਨੇ ਤਕਰੀਬਨ ਦੋ ਸੌ ਨੱਬੇ ਕਰੋੜ ਰੁਪਏ ਅਲੱਗ ਪਾਸ ਕਰਕੇ ਰੱਖ ਲਏ ਹਨ। ਮੈਨੂੰ ਲੱਗਦਾ ਹੈ ਕਿ ਹੁਣ ਝੋਨੇ ਵਾਲਿਆਂ ਨੂੰ ਤਾਂ ਕੁਝ ਨਹੀਂ ਮਿਲੇਗਾ, ਕਿਉਂਕਿ ਝੋਨਾ ਤਾਂ ਲੱਗ ਚੁੱਕਾ। ਇਹ ਰਕਮ ਜਾਂ ਤਾਂ ਖੁਰਦ-ਬੁਰਦ ਹੋਏਗੀ, ਕੋਈ ਠੱਗੀ ਠੋਰੀ ਹੋਏਗੀ। ਦੂਜੇ ਪਾਸੇ ਸਰਕਾਰ ਨੇ ਜਿਹੜਾ ਉਹਦਾ ਅਸਲੀ ਕੰਮ ਸੀ, ਮਾਰਕਫੈੱਡ ਨੇ ਘਟੀਆ ਡੀਏਪੀ ਖਾਦ ਖਰੀਦ ਕੇ ਸੁਸਾਇਟੀਆਂ ਰਾਹੀਂ ਕਿਸਾਨਾਂ ਨੂੰ ਵੇਚ ਦਿੱਤੀ। ਬਹੁਤ ਸਾਰੀ ਸਾਰੇ ਪੰਜਾਬ ਵਿੱਚ ਉਹਦੇ ਸੈਂਪਲ ਫੇਲ ਹੋ ਗਏ ਤੇ ਹੁਣ ਜਿਨ੍ਹਾਂ ਕਿਸਾਨਾਂ ਨੇ ਉਹ ਖਰੀਦ ਕੇ ਆਪਣੇ ਖੇਤਾਂ 'ਚ ਪਾ ਲਈ, ਉਹਨਾਂ ਦਾ ਝਾੜ ਘਟੇਗਾ। ਜੇ ਸਰਕਾਰ ਸੱਚੀ ਮੁੱਚੀ ਇਮਾਨਦਾਰ ਹੈ ਤਾਂ ਜਿਨ੍ਹਾਂ ਕਿਸਾਨਾਂ ਨੇ ਉਹ ਡੀਏਪੀ ਘਟੀਆ ਖਰੀਦੀ ਹੈ, ਉਹਨਾਂ ਨੂੰ ਕੰਪਨਸੇਟ ਕਰੇ ਇਹ ਦੋ ਸੌ ਨੱਬੇ ਕਰੋੜ ਦੇ ਵਿੱਚੋਂ, ਜਾਂ ਫਿਰ ਜਿਨ੍ਹਾਂ ਜਿਹੜੇ ਮਾਰਕਫੈੱਡ ਦੇ ਉਹ ਅਧਿਕਾਰੀ ਨੇ ਉਹਨਾਂ ਨੂੰ ਟੰਗੇ ਤਾਂ ਹੁਣ, ਜਾਂ ਫਿਰ ਉਹ ਕੰਪਨੀ ਨੂੰ ਟੰਗੇ ਤਾਂ ਜਿਸ ਕੰਪਨੀ ਨੇ ਇਹ ਘਟੀਆ ਖਾਦ ਬਣਾਇਆ, ਉਹਨਾਂ ਦੇ ਲਾਇਸੈਂਸ ਖਤਮ ਕਰਨਾ ਕਾਫੀ ਨਹੀਂ। ਪਰ ਜਿੱਥੇ ਸੈਂਪਲ ਫੇਲ ਹੋ ਗਏ, ਮੈਨੂੰ ਪਤਾ ਹੈ ਹੁਣ ਤੁਸੀਂ ਆਪਣੇ ਕਾਨੂੰਨ ਦੀ ਆੜ ਲੈ ਕੇ ਉਹਨਾਂ ਸੁਸਾਇਟੀਆਂ ਦੇ ਸਕੱਤਰਾਂ ਨੂੰ ਖਰਾਬ ਕਰੋਗੇ। ਸਰਕਾਰ ਦੀ ਨੀਅਤ ਤੇ ਸ਼ੱਕ ਹੈ। ਜੇ ਸਰਕਾਰ ਇਮਾਨਦਾਰ ਹੈ ਤਾਂ ਜਿਹੜੀ ਡੀਏਪੀ ਖਾਦ ਡੁਪਲੀਕੇਟ ਖਾਦ ਵਿਕੀ ਹੈ, ਉਹਦਾ ਮੁਆਵਜ਼ਾ ਕਿਸਾਨਾਂ ਨੂੰ ਦੇਵੇ ਔਰ ਜਿਹੜੇ ਅਧਿਕਾਰੀਆਂ ਨੇ ਉਹ ਖਰੀਦੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰੇ ਤੇ ਬਣਾਉਣ ਵਾਲੀ ਕੰਪਨੀ ਦੇ ਖਿਲਾਫ ਕਾਰਵਾਈ ਕਰੇ। ਆਹ ਜਿਹੜਾ ਝੋਨੇ ਵਾਲਾ ਡਰਾਮਾ, ਝੋਨਾ ਲੱਗ ਚੁੱਕਾ, ਇਹ ਡਰਾਮਾ ਨਾ ਕਰੇ। ਦੋ ਸੌ ਨੱਬੇ ਕਰੋੜ ਰੁਪਈਆ ਐਵੇਂ ਸਰਕਾਰ ਖਰਾਬ ਨਾ ਕਰੇ। ਮੈਂ ਸਮਝਦਾ ਕਿ ਜੇ ਇਸੇ ਤਰ੍ਹਾਂ ਗੁਲਛਰੇ ਉਡਾਏ ਗਏ ਤਾਂ ਪੰਜਾਬ ਪਹਿਲਾਂ ਹੀ ਘੱਟ ਬਹੁਤ ਆਰਥਿਕ ਸੰਕਟ ਵਿੱਚੋਂ ਗੁਜ਼ਰ ਰਿਹਾ ਤੇ ਇਹ ਹੋਰ ਵੱਡੇ ਸੰਕਟ ਵਿੱਚ ਫਸ ਜਾਏਗਾ।